ਪੁੱਤ ਦੇ ਰਾਹ ਡਰਾਉਂਦੇ ਗਾਂ ਤੋਂ, ਚੰਗਾ ਭਲਾ ਹੱਸਦਾ ਸੀ ਮੋਣ ਗਾਸ ਤੋਂ, ਅਦੇ ਦਰਵਾਜ਼ੇ ਵਿੱਚ ਬੋਲ ਤੰਗੀ ਖੜਾ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਹੁਣ ਕਾਸ ਤੋਂ। ਗੁਣ ਤੈਨੂੰ ਜਾਂਦੀ ਤੇ ਮੈਂ ਗੋਣਾ ਚਾਹੁੰਦੇ ਨੇ, ਪੁੱਤ ਤੈਨੂੰ ਫਰਸ਼ ਥੱਲੇ ਲਾਉਣਾ ਚਾਹੁੰਦੇ ਨੇ, ਕੁੱਤੇ ਆਏ ਤੇ ਭੁੱਕੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਏ, ਰੱਬ ਨਾ ਤੋਂ ਦੁਨੀਆ ਸਵਾਦ ਲੈਂਦੀ ਏ, ਨਾਲ ਦੇ ਦੇ ਰਾਹ ਦੇ ਦੇ ਤੂੰ ਦੁਨੀਆ, ਇੱਥੇ ਵੱਧ ਮਹਿੰਗਾਈ ਰੇਟ ਮਿਲੂਗੀ, ਮਿਹਨਤ ਤੇ ਹਰ ਸਿੱਖ ਰੇਟ ਮਿਲੂਗੀ, ਘਰ ਪਾ ਕੇ ਨਾਲ ਦੇ ਨੂੰ ਵੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295 ਦਾ ਕਰੇਗਾ ਤਰੱਕੀ ਪੁੱਤ ਹਿੱਟ ਮਿਲੂਗੀ। ਉਹ ਦੱਸ ਪੁੱਤ ਦੇ ਆਰਡਰ ਹੋਣੇ ਤੋਂ, ਚੰਗਾ ਭਲਾ ਹੱਸਦਾ ਸੀ ਹੁਣ। ਉਹ ਪਰ ਸਾਡਾ ਬਣਦਾ ਡਾਲਰ ਵਾਂਗੂ ਨੀ ਨਾਮ ਸਾਡਾ ਚੱਲਦਾ। ਜਿੰਨੇ ਵੀ ਯਾਰ ਮੇਰੇ ਸਾਰੇ ਅਗਲਾਊ ਨੇ, ਮੁੰਡਾ ਤਾਂ ਸਾਊ ਐ, ਕੋਈ ਉੱਤੇ ਗੀਤ ਭੜਕਾਊ ਨੇ। ਜੋ ਸਿੱਧੂ ਮੂਸੇਵਾਲਾ ਜੋ ਲਿਖਦਾ, ਸਾਰੇ ਆਮ ਬੜਾ ਚੱਲਦਾ। ਉਹ ਡਾਲਰ ਵਾਂਗੂ ਨੀ ਨਾਮ ਸਾਡਾ ਚੱਲਦਾ, ਨਾਮ ਸਾਡਾ ਚੱਲਦਾ। ਉਹ ਸਾਡੇ ਖਰਚੇ ਮੈਂ ਹੁੰਦੇ ਜੋ ਚੜਦੀਆਂ ਜਮਾਨੇ, ਸਾਡੇ ਤੋਂ ਤਾਂ ਛੋਟੇ ਨੇ। ਉਹ ਪਰ ਸਾਡਾ ਬਣਦਾ ਡਾਲਰ ਵਾਂਗੂ ਨੀ ਨਾਮ ਸਾਡਾ ਚੱਲਦਾ। ਜਿੰਨੇ ਵੀ ਯਾਰ ਮੇਰੇ ਸਾਰੇ ਅਗਲਾਊ ਨੇ, ਮੁੰਡਾ ਤਾਂ ਸਾਊ ਐ, ਕੋਈ ਉੱਤੇ ਗੀਤ ਭੜਕਾਊ ਨੇ। ਜੋ ਸਿੱਧੂ ਮੂਸੇਵਾਲਾ ਜੋ ਲਿਖਦਾ, ਸਾਰੇ ਆਮ ਬੜਾ ਚੱਲਦਾ। ਉਹ ਡਾਲਰ ਵਾਂਗੂ ਨੀ ਨਾਮ ਸਾਡਾ ਚੱਲਦਾ।
ਅੱਛਾ, ਕਿੱਥੋਂ ਹੈ? ਕਿੱਥੋਂ ਹੈ?
ਜਾਖੜ ਤੋਂ।
ਕੀ ਨਾਮ ਹੈ?
ਮਨਜੀਤ।
ਮਨਜੀਤ, ਕਿੰਨਾ ਟਾਈਮ ਲੱਗ ਗਿਆ ਇਹਨੂੰ ਸਿੱਖਣ ਤੇ?
ਲੱਗੇ ਇੱਕ ਮਹੀਨਾ।
ਹੈ?
ਇੱਕ ਮਹੀਨਾ ਲੱਗੇ।
ਹੋਰ ਆਉਂਦੇ ਸਿੱਧੂ ਦੇ ਗੀਤ?
ਹਾਂਜੀ।
ਸੁਣਾ ਦੇ ਫਿਰ। ਸੁਣਾ ਦੇ ਜਿਹੜਾ ਆਉਂਦਾ।